ਉਸ ਮਾਈ ਨੇ ਗੁਰਦੁਆਰੇ ਨੂੰ ਜਗ੍ਹਾ ਦਿੱਤੀ। ਸਾਧ ਸੰਗਤ, ਉਹ ਕਮੇਟੀ ਵਾਲੇ ਕਹਿੰਦੇ ਪੈਸੇ ਲੈ ਲਓ। ਕਹਿੰਦੇ ਨਹੀਂ, ਪੈਸੇ ਸਾਡੇ ਕੋਲ ਮਹਾਰਾਜ ਦੇ ਦਿੱਤੇ ਬਹੁਤ ਨੇ, ਅਸੀਂ ਪੈਸੇ ਨਹੀਂ ਲੈਣੇ। ਪਰ ਕਿਸੇ ਕਾਰਨ ਕਰਕੇ ਉਹ ਮਾਈ ਨੂੰ ਕੈਂਸਰ ਦੀ ਬਿਮਾਰੀ ਹੋ ਗਈ, ਤਾਂ ਵਿਚਾਰੇ ਦੁਖੀ ਵੀ ਰਹੇ। ਇੱਕ ਦਿਨ ਉੱਥੋਂ ਬੱਸ ਭਰ ਕੇ ਦਰਬਾਰ ਸਾਹਿਬ ਨੂੰ ਸੰਗਤ ਦੀ ਆਈ, ਵੀਹ ਪੰਜੀ ਬੀਬੀਆਂ ਆਈਆਂ ਬੱਸ ਵਿੱਚ, ਔਰ ਸਾਧ ਸੰਗਤ ਪੰਦਰਾਂ ਅਠਾਰਾਂ ਬੰਦੇ ਵੀ ਨਾਲ ਸੀ, ਪੂਰੀ ਬੱਸ ਭਰੀ। ਉਹ ਪਿੰਡ ਦੀਆਂ ਬੀਬੀਆਂ ਉਹ ਮਾਈ ਨੂੰ ਕਹਿੰਦੀਆਂ, ਭੈਣ ਜੀ ਤੁਸੀਂ ਵੀ ਚੱਲੋ ਦਰਬਾਰ ਸਾਹਿਬ। ਉਹ ਕਹਿੰਦੀ ਨਹੀਂ, ਮੇਰੇ ਤੋਂ ਤੁਰ ਨਹੀਂ ਹੋਣਾ, ਤੁਹਾਨੂੰ ਪਤਾ ਮੈਂ ਬਿਮਾਰ ਰਹਿੰਦੀ ਐ, ਨਾਲੇ ਉੱਥੇ ਭੀੜ ਬਹੁਤ ਹੁੰਦੀ ਹੈ, ਮੇਰੇ ਤੋਂ ਤੁਰ ਨਹੀਂ ਹੋਣਾ। ਉਹ ਬੀਬੀਆਂ ਨੇ ਪਿਆਰ ਕੀਤਾ, ਬਾਈ ਨਹੀਂ ਜਗ੍ਹਾ ਗੁਰਦੁਆਰੇ ਨੂੰ ਦਿੱਤੀ ਐ, ਇੰਨੀ ਚੰਗੀ ਮਾਈ ਐ, ਨਾਲੇ ਇੰਨੀ ਪੈਸੇ ਨਹੀਂ ਲਏ। ਉਹ ਮਾਈਆਂ ਨੇ ਹੌਸਲਾ ਦੇ ਕੇ ਕਿਹਾ, ਕਹਿੰਦੀ ਅਸੀਂ ਵੀਹ ਪੱਚੀ ਜਣੀਆਂ, ਤੇਤੋਂ ਕਿਉਂ ਨਹੀਂ ਤੁਰ ਹੋਣਾ? ਭੈਣੇ ਅਸੀਂ ਤੈਨੂੰ ਤੋਰਾਂਗੀਆਂ, ਅਸੀਂ ਤੈਨੂੰ ਫੜ ਕੇ ਪਰਕਰਮਾ ਕਰਾ ਦੇਣੀ, ਚੱਲ ਤੂੰ ਸਾਡੇ ਨਾਲ ਚੱਲ। ਵੀਹਾਂ ਪੰਜੀਆਂ ਬੀਬੀਆਂ ਨੇ ਹੌਸਲਾ ਦਿੱਤਾ, ਉਹਨੂੰ ਤਿਆਰ ਕਰਕੇ ਬੱਸ 'ਚ ਬਿਠਾ ਕੇ ਲੈ ਗਏ। ਦਰਬਾਰ ਸਾਹਿਬ ਪਹੁੰਚੇ, ਉਹਨੂੰ ਫੜ ਕੇ ਪਰਕਰਮਾ ਕਰਾਈ। ਉਨਕੇ ਅੰਦਰ ਭੀੜ ਹੈ, ਮੈਂ ਜਾ ਨਹੀਂ ਸਕਾਂਗੀ। ਦੋ ਚਾਰ ਬੀਬੀਆਂ ਨਾਲ ਰਹੀਆਂ। ਉਹਨੂੰ ਮਾਈਆਂ ਨੇ ਕਿਹਾ, ਭੈਣ ਜੀ ਇਸ਼ਨਾਨ ਕਰਨਾ? ਕਹਿੰਦੀ ਨਹੀਂ, ਮੇਰੇ ਤੋਂ ਹੋ ਨਹੀਂ ਹੋਣਾ, ਮੇਰੇ ਤੋਂ ਇਸ਼ਨਾਨ ਨਹੀਂ ਹੋਣਾ, ਹਾਂ ਮੈਨੂੰ ਪੰਜ ਇਸ਼ਨਾਨਾਂ ਕਰਾ ਦਿਓ। ਜਦੋਂ ਉਹਨੂੰ ਦੋ ਤਿੰਨ ਬੀਬੀਆਂ ਫੜ ਕੇ ਪੌੜੀ ਲਾਹ ਕੇ ਸਰੋਵਰ ਦੇ ਪੰਜ ਇਸ਼ਨਾਨਾਂ ਕਰਾਇਆ, ਉੱਥੇ ਖੜ ਕੇ ਉਹਦਾ ਚਿੱਤ ਪਤਾ ਨਹੀਂ ਕਿੰਨੇ ਵਿਸ਼ਵਾਸ ਤੇ ਪ੍ਰੇਮ 'ਚ ਜੁੜਿਆ ਹੋਏਗਾ। ਉਹਨੇ ਹਰਮੰਦਰ ਸਾਹਿਬ ਵੱਲ ਅਰਦਾਸ ਕੀਤੀ, ਹੱਥ ਜੋੜ ਕੇ ਪਾਣੀ ਨਾਲ ਜਲ ਨਾਲ ਮੂੰਹ ਧੋਤਾ, ਪੰਜ ਚੁਲੇ ਭਰ ਭਰ ਕੇ ਜਲ ਛਕੇ। ਉਦੋਂ ਤਾਂ ਉਸ ਮਾਈ ਨੇ ਦੱਸਿਆ ਨਹੀਂ, ਬਾਅਦ ਵਿੱਚ ਦੱਸਿਆ ਜਿਵੇਂ ਜਿਵੇਂ ਮੈਂ ਜਲ ਛਕਦੀ ਸੀ ਐਂ ਲੱਗਦਾ ਸੀ ਕੋਈ ਚੀਜ਼ ਖੁਰ ਖੁਰ ਕੇ ਅੰਦਰ ਜਾ ਰਹੀ ਹੈ। ਔਰ ਸਾਧ ਸੰਗਤ ਵਿਦ ਇਨ ਸੈਵਨ ਡੇ, ਸੱਤਾਂ ਦਿਨਾਂ ਬਾਅਦ ਉਹਦੀ ਰਿਪੋਰਟ ਦੇ ਰਿਜ਼ਲਟ ਆਏ, ਉਹਨੂੰ ਕੋਈ ਕੈਂਸਰ ਨਹੀਂ, ਬਿਲਕੁਲ ਠੀਕ ਹੈ। ਅੱਜ ਜਿਉਂਦੀ ਆ ਉਹ ਬੀਬੀ, ਅੱਜ ਉਹ ਮਾਈ ਜਿਉਂਦੀ ਹੈ। ਸਾਧ ਸੰਗਤ, ਕਿਹੜੀ ਚੀਜ਼ ਹੈ ਜਿਹੜੀ ਉਸ ਘਰੋਂ ਨਹੀਂ ਮਿਲਦੀ? ਉਸ ਘਰ ਵਿੱਚ ਸਾਧ ਸੰਗਤ।